ਜਿੱਥੇ ਹੁਣ ਤਿਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋ ਰਹੀ ਹੈ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੱਖੜੀ ਦਾ ਤਿਹਾਰਾ ਜਿਸ ਦੇ ਮੱਦੇਨਜ਼ਰ ਸਿਹਤ ਵਿਭਾਗ ਦੀ ਟੀਮ ਵੀ 70ਕ ਹੋ ਗਈ ਹੈ ਉੱਥੇ ਹੀ ਸਿਹਤ ਵਿਭਾਗ ਦੀ ਟੀਮ ਉਸ ਵੇਲੇ ਹੈਰਾਨ ਰਹਿ ਗਈ ਜਦੋਂ ਰਾਜਸਥਾਨ ਤੋਂ ਲੁਧਿਆਣੇ ਆਈਆਂ ਬੱਸਾਂ ਦੇ ਚੈਕਿੰਗ ਕੀਤੀ ਗਈ ਜਿਸ ਦੇ ਵਿੱਚ 6 ਕੁਆਂਟਲ ਦੇ ਕਰੀਬ ਖੋਆ ਅਤੇ ਸੋਨ ਪਾਪੜੀ ਬਰਾਮਦ ਕੀਤੀ ਗਈ ਹੈ ਦਾਦੇ ਕਿ ਲੁਧਿਆਣਾ ਦੇ ਬੱਸ ਸਟੈਂਡ ਤੇ ਜ਼ਿਲ੍ਹਾ ਸਿਹਤ ਵਿਭਾਗ ਨੇ Rajasthan ਤੋਂ ਲੁਧਿਆਣਾ ਆਈਆਂ ਕੁਝ ਬਸਾਂ ਤੇ ਛਾਪੇਮਾਰੀ ਕੀਤੀ ਜਿਸ ਦੇ ਵਿੱਚ ਸ਼ਿਕਾਇਤ ਦੇ ਆਧਾਰ ਦੇ ਉੱਤੇ ਖੋਆ ਅਤੇ ਸੋਨ ਪਾਪੜੀ ਬਰਬਦ ਕੀਤੀ ਹੈ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਨੇ ਦੱਸਿਆ ਕਿ ਇਹਨਾਂ ਦੇ ਸੈਂਪਲ ਲੈ ਕੇ ਲੈਬ ਦੇ ਵਿੱਚ ਭੇਜਿਆ ਜਾਵੇਗਾ ਤੇ ਜਾਂਚ ਰਿਪੋਰਟ ਆਉਣ ਤੋਂ ਬਾਅਦ ਸਾਹਮਣੇ ਆਵੇਗਾ ਕਿ ਇਹ ਖੋਇਆ ਖਾਂ ਜੋਗ ਆ ਜਾਂ ਫਿਰ ਨਹੀਂ ਜਾਂ ਫਿਰ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਤਾਂ ਫਿਰ ਇਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਔਰ ਅੱਜ ਅਸੀਂ ਮਾਰਨਿੰਗ ਤੋਂ ਹੀ ਇੱਥੇ ਲੱਗੇ ਹੋਏ ਆਂ ਮਾਰਨਿੰਗ ਤੋਂ ਅਸੀਂ ਦੋ ਬੱਸਾਂ ਰੋਕੀਆਂ ਇੱਕ ਨੂੰ ਚੈੱਕ ਕੀਤਾ ਉਹਦੇ ਵਿੱਚ ਨਹੀਂ ਕੁਝ ਮਿਲਿਆ ਪਰ ਇੱਕ ਦੇ ਵਿੱਚੋਂ ਸਾਨੂੰ ਅਰਾਊਂਡ 6 ਕੁਇੰਟਲਸ ਆਫ ਖੋਆ ਸਵੀਟ ਖੋਆ ਵੀ ਹੈ ਔਰ ਫਿੱਕਾ ਖੋਆ ਵੀ ਹੈ ਪਲੱਸ ਕੁਝ ਮਠਾਈਆਂ ਵੀ ਮਿਲੀਆਂ ਤੇ ਇਹਨਾਂ ਦੇ ਸੈਂਪਲਸ ਲੈ ਜਾਣਗੇ ਔਰ ਇਹਨਾਂ ਨੂੰ ਸੀਜ਼ ਕੀਤਾ। मैम ਕਿਹੜੀਆਂ ਦੁਕਾਨਾਂ ਤੇ ਜਾਣਾ ਸੀ ਕੋਈ ਜਾਣਕਾਰੀ ਮਿਲੀ ਹੈ ਕਿ ਉੱਥੇ ਵੀ ਛਾਪਾ ਮਾਰਿਆ ਜਾ ਸਕੀ ਨਹੀਂ ਉਹ ਬੇਸ ਨੂੰ ਦੇਖ ਕੇ ਸੀ ਨੇ ਸਟੋਰਸ ਕਰ ਗਏ ਆ ਅੰਡਰ ਇੰਡਸਟਰੀ ਅਰਾਊਂਡ 6 ਕੁਇੰਟਲਸ ਆ ਗਿਆ। ਮਨੂੰ ਜਿਸ ਤਰ੍ਹਾਂ ਤਿਉਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋ ਗਈ ਆ ਲੱਗਦਾ ਕਿ ਇਸ ਤਰ੍ਹਾਂ ਦੀ ਕਾਰਵਾਈਆਂ ਅੱਗੇ ਚੱਲਦੀਆਂ ਰਹਿਣਗੀਆਂ ਕਿਉਂਕਿ ਪਿੱਛੇ ਵੀ ਗੇਰੇ ਆਂ ਬੜੀਆਂ ਨੇ ਬਿਲਕੁਲ ਚਲਦੀਆਂ ਰਹਿਣਗੀਆਂ ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਅਸੀਂ ਬਿਲਕੁਲ ਕੋਈ ਟੈਲ ਨਾ ਕਰਦੇ ਹੋਏ ਅੱਜ ਮਾਰਨਿੰਗ 5 ਵਜੇ ਤੋਂ ਇੱਥੇ ਸਾਡੀ ਟੀਮਸ ਲੱਗ ਗਈਆਂ ਹੋਣਾ ਆਇਆ ਕਿੱਥੋਂ ਸਮਾਨ ਕਿੱਥੋਂ ਆਇਆ ਰਾਜਸਥਾਨ ਤੋਂ ਰਾਜਸਥਾਨ ਤੋਂ ਪਹਿਲਾਂ ਗੱਡੀਆਂ ਚੋਂ ਆਉਂਦਾ ਸੀ ਜਦੋਂ ਤੁਸੀਂ ਪਿੱਛੇ ਫੜਿਆ ਸੀ ਮੈਮ ਤੇ ਹੁਣ ਇਹ ਬੱਸਾਂ ਦੇ ਥਰੂ ਆਉਣ ਲੱਗੀਆਂ ਇਹ ਅਸੀਂ ਦੋ ਵਾਰ ਲਾਸਟ ਈਅਰ ਦੀਵਾਲੀ ਦੇ ਆਸ-ਪਾਸ ਵੀ ਫੜਿਆ ਸੀ ਉਹ ਵੀ ਸੇਮ ਬੱਸੇ ਸੀਗੀਆਂ ਅੱਛਾ ਜੀ ਔਰ ਤੇ ਇਹ ਸੈਕਿੰਡ ਟਾਈਮ ਅਸੀਂ ਕੀਤਾ ਹੈ ਉਹਨਾਂ ਦਾ ਪਹਿਲੇ ਕੀ ਨਹੀਂ ਓਨਰ ਆਫ ਆਨਰ ਜਿਹੜਾ ਮੈਂ ਇਹਦਾ ਮਾਲ ਜਿਹੜਾ ਕੋਈ ਜ਼ੀਰੋ ਵੀ ਕੋਇਆ ਵਗੈਰਾ ਬਰਾਮਦ ਕੀਤਾ ਹਾਂ ਉਹ ਬਿਲਸ ਤੇ ਬਿਲਸ ਦੇ ਉੱਤੇ ਉਹਦਾ ਨਾਮ ਲਿਖਿਆ ਹੁੰਦਾ ਅੱਛਾ ਮੈਮ ਇਹ ਜਿਹੜਾ ਮਿਲਕ ਪ੍ਰੋਡਕਟ ਹੀ ਨੇ ਇਹਦੇ ਨਹੀਂ ਮਿਲਕ ਪ੍ਰੋਡਕਟ ਹੀ ਹੈ ਠੀਕ ਹੈ ਇਹਦਾ ਥੋੜਾ ਦੱਸੋ ਆ 6 ਕੁਇੰਟਲ ਦੇ ਆਸ-ਪਾਸ ਖੋਆ ਹੈਗਾ ਔਰ ਕੁਝ ਰਸਗੁਲੇ ਰਸਗੁਲੇ ਇਨਕਲੂਡਿੰਗ ਰਸਗੁਲੇ 6 ਕੁਇੰਟਲ ਹੈ ਅੱਛਾ ਸੋਨ ਪਾਪੜੀ ਵੀ ਹੈ ਜੀ ਆ ਸੋਨ ਪਾਪੜੀ ਵੀ ਹੈ ਸੋਨ ਪਾਪੜੀ ਦਾ weight ਕਿੰਨਾ ਹੈ ਤੁਹਾਡਾ ਕਿ ਕਿ ਉਹ ਕਿੰਨੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਦੇ ਕੋਈ ਦੇ ਸੀ ਸੈਂਪਲਸ ਭਰ ਜਿਆ ਸੈਂਪਲਸ ਭਰ ਕੇ ਲੈਬ ਚ ਭੇਜਾਂਗੇ ਜੋ ਵੀ ਰਿਜ਼ਲਟਸ ਆਣਗੇ ਉਹਦੇ ਬੇਸਿਸ ਤੇ ਅਸੀਂ ਆਪਣਾ ਨੈਕਸਟ ਐਕਸ਼ਨ ਲਾਵਾਂਗੇ ਹੁਣ ਪ੍ਰੈਜ਼ੈਂਟ ਅਸੀਂ ਸੀਜ਼ ਕਰ ਰਹੇ ਹੈਗੇ ਆਂ ਔਰ ਉਹਨੂੰ ਅੰਦਰ ਸਿਕਿਉਰਿਟੀ ਰੱਖਾਂਗੇ ਲੋਕਾਂ ਨੂੰ ਕੀ ਸੁਨੇਹਾ ਮੈਮ ਤੇ ਦੁਕਾਨਦਾਰਾਂ ਨੂੰ ਕੀ ਅਪੀਲ ਆ ਕਿਉਂਕਿ ਲੋਕ ਜਿਹੜੇ ਮੰਗਵਾਉਂਦੇ ਨੇ ਲੋਕਾਂ ਦੀ ਜਾਂ ਮੈਂ ਪਰਿਵਾਰ ਕਰਦੇ ਨੇ ਜੀ ਆ ਦੇਖੋ ਲੋਕਾਂ ਨੂੰ ਤਾਂ ਇਹੀ ਅਪੀਲ ਮੈਂ ਕਰਾਂਗੀ ਕਿ ਖਾਣ ਪੀਣ ਵੇਲੇ ਬਹੁਤ ਧਿਆਨ ਦਿਓ ਔਰ ਮੋਸਟਲੀ ਅੱਛੇ ਬ੍ਰਾਂਡੇਡ ਅੱਛੀਆਂ ਸ਼ਾਪਸ ਤੋਂ ਖਰੀਦੋ ਆ ਨਾਲ ਹੀ ਮੈਂ ਐਫ ਬੀਓਜ਼ ਨੂੰ ਰਿਕੁਐਸਟ ਕਰੂੰਗੀ ਆ ਕਿ ਤੁਸੀਂ ਜੋ ਵੀ ਦੇ ਰਹੇ ਹੋ ਉਹਨੂੰ ਸਟੈਂਡਰਡ ਮੇਨਟੇਨ ਕਰੋ ਔਰ ਕੁਝ ਵੀ ਨਕਲੀ ਜਾਂ ਕੁਝ ਵੀ ਹਾਰਮਫੁਲ ਐਡਿਡ ਮਟੀਰੀਅਲ ਦੇ ਨਾਲ ਨਾ ਸੇਲ ਕਰੋ ਤੇ ਲੋਕਾਂ ਦੀ ਸਿਹਤ ਦਾ ਧਿਆਨ ਤੁਸੀਂ ਵੀ ਰੱਖੋ ਤੇ ਲੋਕਾਂ ਨੂੰ ਖੁਦ ਵੀ ਰੱਖਣਾ ਚਾਹੀਦਾ ਹੈ ਠੀਕ ਹੈ ਥੈਂਕ ਯੂ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਚੰਦ ਪੈਸੇ ਕਮਾਉਣ ਦੇ ਚੱਕਰਾਂ ਦੇ ਵਿੱਚ ਲੋਕਾਂ ਦੇ ਵੱਲੋਂ ਦੁਨੀਆ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤਾਂ ਜਿਹੜੇ ਲੋਕਾਂ ਦੇ ਖਿਲਾਫ ਕਿਮੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹ ਹੁਣ ਤੁਸੀਂ ਵੀ ਜ਼ਰੂਰ ਦੱਸਿਓ ਹਕੀਕਤ ਰਿਪੋਰਟ ਪੰਜਾਬੀ ਲਈ ਲੁਧਿਆਣਾ ਤੋਂ सुरेंद्र ਸੋਨੀ ਦੀ ਰਿਪੋਰਟ